ਅੱਧਾ ਕਿਲੋ ਤੋਂ ਵੱਧ ਹੈਰੋਇਨ ਸਮੇਤ ਦੋ ਨੌਜਵਾਨਾਂ ਨੂੰ ਕਾਬੂ ਕੀਤਾ ਗਿਆ। ਤਾਂ ਦੱਸ ਦਈਏ ਕਿ ਸਰਹੱਦ ਪਾਰੋਂ ਨਸ਼ੇ ਦੀ ਸਪਲਾਈ ਦੇ ਵਿਚਾਲੇ ਇੱਕ ਵੱਡੀ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਗਈ ਹੈ, ਜਿੱਥੇ ਗੁਰਦਾਸਪੁਰ ਦੇ ਵਿੱਚ ਅੱਧਾ ਕਿਲੋ ਤੋਂ ਵੱਧ ਹੈਰੋਇਨ ਸਮੇਤ ਦੋ ਨੌਜਵਾਨ ਫੜੇ ਗਏ ਨੇ, ਜਿਨ੍ਹਾਂ ਦੀ ਉਮਰ ਚੌਵੀ ਸਾਲ ਤੋਂ ਵੀ ਘੱਟ ਦੱਸੀ ਜਾ ਰਹੀ ਹੈ। ਦਰਅਸਲ ਹੈਰੋਇਨ ਦਾ ਇਹ ਪੈਕਟ ਜਿਸ ਸਮੇਤ ਦੋ ਸ਼ੱਕੀ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ, ਜਿਨ੍ਹਾਂ ਦੀ ਪਛਾਣ ਹੋ ਚੁੱਕੀ ਹੈ ਤੇ ਇਹ ਦੋਵੇਂ ਜਿਨ੍ਹਾਂ ਦੇ ਕੋਲੋਂ ਫੋਨ, ਇਸ ਦੇ ਨਾਲ ਮੋਟਰਸਾਈਕਲ, ਪੈਕਿੰਗ ਸਮੱਗਰੀ ਸਮੇਤ ਇੱਕ ਹੈਰੋਇਨ ਦਾ ਪੈਕੇਟ ਬਰਾਮਦ ਹੋਇਆ, ਜਿਸ ਦਾ ਵਜ਼ਨ ਕਰੀਬ ਪੰਜ ਸੌ ਪੰਜਾਹ ਗ੍ਰਾਮ ਦੱਸਿਆ ਜਾ ਰਿਹਾ ਹੈ ਤੇ ਦੋਵੇਂ ਨੌਜਵਾਨਾਂ ਦੀ ਉਮਰ ਇੱਕੀ ਤੋਂ ਚੌਵੀ ਸਾਲ ਦੇ ਵਿਚਾਲੇ ਹੈ। ਸੀਮਾ ਸੁਰੱਖਿਆ ਬਲ ਦੀ ਸਤਾਈ ਬੀ ਐਨ ਬੀ ਓ ਪੀ ਦੇ ਵੱਲੋਂ ਇਹ ਕਾਰਵਾਈ ਕੀਤੀ ਗਈ ਹੈ, ਜਿਸ ਦਰਮਿਆਨ ਕਿ ਦੋਵੇਂ ਨੌਜਵਾਨ ਕਾਬੂ ਕੀਤੇ ਗਏ ਨੇ। ਹਾਲਾਂਕਿ ਹੁਣ ਹੈਰੋਇਨ ਪਾਕਿਸਤਾਨ ਵੱਲੋਂ ਭੇਜੀ ਗਈ ਸੀ ਤਾਂ ਇਹ ਹੁਣ ਪੜਤਾਲ ਦਾ ਵਿਸ਼ਾ ਹੈ, ਜਿਸ ਦੇ ਵਿੱਚ ਜਾਂਚ ਕੀਤੀ ਜਾ ਰਹੀ ਹੈ।
ਇਹ ਅੱਜ ਸਾਨੂੰ ਬੀਐਸਐਫ ਦੇ ਕਮਾਂਡੈਂਟ ਨੇ ਫੋਨ ਕੀਤਾ ਕਿ ਚੰਦੂ ਵਡਾਲਾ ਸਾਈਡ ਵਾਲ ਦੋ ਆ ਨੌਜਵਾਨ ਫੜੇ ਆ ਤੇ ਉਹਨਾਂ ਦੇ ਪਾਸੋਂ ਰਿਕਵਰੀ ਹੋਈ ਆ, ਮੌਕੇ ਤੇ ਕਾਰਵਾਈ ਕੀਤੀ ਜਾਵੇ। ਜੋ ਅਸੀਂ ਮੌਕੇ ਤੇ ਪੁੱਜੇ ਆ, ਉੱਥੇ ਸੁਖਵਿੰਦਰ ਸਿੰਘ ਸਨ of Rajinder Singh ਤੇ ਅਮਨਦੀਪ ਸਿੰਘ ਸਨ of Sardool Singh Chandu ਵਡਾਲੇ ਦੇ ਜਿਹੜੇ ਨੌਜਵਾਨ ਸੀ, ਉਹਨਾਂ ਨੇ ਪਕੜੇ ਸੀ। ਉਹਨਾਂ ਦੇ ਕੋਲੋਂ ਸਾਨੂੰ ਸਾਢੇ ਪੰਜ ਸੌ ਗ੍ਰਾਮ ਹੈਰੋਇਨ, ਇੱਕ ਮੋਟਰਸਾਈਕਲ ਤੇ ਦੋ ਮੋਬਾਈਲ ਫੋਨ ਬਰਾਮਦ ਹੋਏ ਆ। ਇਹਦੇ ਸਬੰਧ 'ਚ ਅਸੀਂ ਥਾਣਾ ਕਲਾਨੌਰ 'ਚ ਮੁਕੱਦਮਾ ਦਰਜ ਕੀਤਾ ਤੇ ਉਹਦੀ ਤਫਤੀਸ਼ ਕਰ ਰਹੇ ਹਾਂ।
ਕਿੰਨੀ ਉਮਰ ਹੈ ਨੌਜਵਾਨਾਂ ਦੀ ਔਰ ਕਿੱਥੋਂ ਫੜੇ ਗਏ ਹੈ?
ਇਹ ਦੋਵਾਂ ਨੌਜਵਾਨਾਂ ਦੀ ਚੌਵੀ ਚੌਵੀ ਪੱਚੀ ਪੱਚੀ ਸਾਲ ਦੀ ਉਮਰ ਆ। ਇਹ ਤਕਰੀਬਨ ਬ- ਉੱਥੋਂ ਬ- border ਤੋਂ ਨਜ਼ਦੀਕ ਇੱਕ ਕਿਲੋਮੀਟਰ ਪਿੱਛੋਂ ਫੜੇ।
border ਦੇ ਨਜ਼ਦੀਕ ਹੀ ਘੁੰਮਦੇ ਪਏ ਸੀ ਤੇ ਕੀ ਇਹਨਾਂ ਦੇ ਬੈਕਵਰਡ ਲਿੰਕ ਹੈ ਔਰ ਕੀ ਅਹ, ਅੱਗੇ ਵੀ ਕੰਮ ਕਰਦੇ ਆ?
ਹਾਂਜੀ। ਨਹੀਂ, ਇਹਨਾਂ ਤੇ ਪਹਿਲਾਂ ਤੇ ਕੋਈ ਨਹੀਂ ਅਜੇ ਮੁਕੱਦਮਾ ਦਰਜ। ਗਾਂਹ ਆਪਾਂ ਜੀ ਤਫਤੀਸ਼ ਜਿਹੜੀ ਕਰ ਰਹੇ ਹਾਂ, ਜੋ ਅਗਲੀ ਤਫਤੀਸ਼ ਚਾਹੂਗੀ ਸਾਰੀ ਗੱਲ।
ਇਹ ਲੱਗਦਾ ਕਿ ਹੈਰੋਇਨ ਸੀਮਾ ਪਾਰ ਤੋਂ ਹੀ ਆਈ ਹੈ, ਥਰੂ ਡਰੋਨ ਆਈ ਹੋਏਗੀ?
ਹਾਂਜੀ ਹਾਂਜੀ, ਇਹ ਕਲੀਅਰ ਆ।
ਅੱਧਾ ਕਿਲੋ ਤੋਂ ਵੱਧ ਹੈਰੋਇਨ ਸਮੇਤ ਦੋ ਨੌਜਵਾਨਾਂ ਨੂੰ ਕਾਬੂ ਕੀਤਾ ਗਿਆ। ਤਾਂ ਦੱਸ ਦਈਏ ਕਿ ਸਰਹੱਦ ਪਾਰੋਂ ਨਸ਼ੇ ਦੀ ਸਪਲਾਈ ਦੇ ਵਿਚਾਲੇ ਇੱਕ ਵੱਡੀ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਗਈ ਹੈ, ਜਿੱਥੇ ਗੁਰਦਾਸਪੁਰ ਦੇ ਵਿੱਚ ਅੱਧਾ ਕਿਲੋ ਤੋਂ ਵੱਧ ਹੈਰੋਇਨ ਸਮੇਤ ਦੋ ਨੌਜਵਾਨ ਫੜੇ ਗਏ ਨੇ, ਜਿਨ੍ਹਾਂ ਦੀ ਉਮਰ ਚੌਵੀ ਸਾਲ ਤੋਂ ਵੀ ਘੱਟ ਦੱਸੀ ਜਾ ਰਹੀ ਹੈ। ਦਰਅਸਲ ਹੈਰੋਇਨ ਦਾ ਇਹ ਪੈਕਟ ਜਿਸ ਸਮੇਤ ਦੋ ਸ਼ੱਕੀ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ, ਜਿਨ੍ਹਾਂ ਦੀ ਪਛਾਣ ਹੋ ਚੁੱਕੀ ਹੈ ਤੇ ਇਹ ਦੋਵੇਂ ਜਿਨ੍ਹਾਂ ਦੇ ਕੋਲੋਂ ਫੋਨ, ਇਸ ਦੇ ਨਾਲ ਮੋਟਰਸਾਈਕਲ, ਪੈਕਿੰਗ ਸਮੱਗਰੀ ਸਮੇਤ ਇੱਕ ਹੈਰੋਇਨ ਦਾ ਪੈਕੇਟ ਬਰਾਮਦ ਹੋਇਆ, ਜਿਸ ਦਾ ਵਜ਼ਨ ਕਰੀਬ ਪੰਜ ਸੌ ਪੰਜਾਹ ਗ੍ਰਾਮ ਦੱਸਿਆ ਜਾ ਰਿਹਾ ਹੈ ਤੇ ਦੋਵੇਂ ਨੌਜਵਾਨਾਂ ਦੀ ਉਮਰ ਇੱਕੀ ਤੋਂ ਚੌਵੀ ਸਾਲ ਦੇ ਵਿਚਾਲੇ ਹੈ। ਸੀਮਾ ਸੁਰੱਖਿਆ ਬਲ ਦੀ ਸਤਾਈ ਬੀ ਐਨ ਬੀ ਓ ਪੀ ਦੇ ਵੱਲੋਂ ਇਹ ਕਾਰਵਾਈ ਕੀਤੀ ਗਈ ਹੈ, ਜਿਸ ਦਰਮਿਆਨ ਕਿ ਦੋਵੇਂ ਨੌਜਵਾਨ ਕਾਬੂ ਕੀਤੇ ਗਏ ਨੇ। ਹਾਲਾਂਕਿ ਹੁਣ ਹੈਰੋਇਨ ਪਾਕਿਸਤਾਨ ਵੱਲੋਂ ਭੇਜੀ ਗਈ ਸੀ ਤਾਂ ਇਹ ਹੁਣ ਪੜਤਾਲ ਦਾ ਵਿਸ਼ਾ ਹੈ, ਜਿਸ ਦੇ ਵਿੱਚ ਜਾਂਚ ਕੀਤੀ ਜਾ ਰਹੀ ਹੈ।
ਇਹ ਅੱਜ ਸਾਨੂੰ ਬੀਐਸਐਫ ਦੇ ਕਮਾਂਡੈਂਟ ਨੇ ਫੋਨ ਕੀਤਾ ਕਿ ਚੰਦੂ ਵਡਾਲਾ ਸਾਈਡ ਵਾਲ ਦੋ ਆ ਨੌਜਵਾਨ ਫੜੇ ਆ ਤੇ ਉਹਨਾਂ ਦੇ ਪਾਸੋਂ ਰਿਕਵਰੀ ਹੋਈ ਆ, ਮੌਕੇ ਤੇ ਕਾਰਵਾਈ ਕੀਤੀ ਜਾਵੇ। ਜੋ ਅਸੀਂ ਮੌਕੇ ਤੇ ਪੁੱਜੇ ਆ, ਉੱਥੇ ਸੁਖਵਿੰਦਰ ਸਿੰਘ ਸਨ of Rajinder Singh ਤੇ ਅਮਨਦੀਪ ਸਿੰਘ ਸਨ of Sardool Singh Chandu ਵਡਾਲੇ ਦੇ ਜਿਹੜੇ ਨੌਜਵਾਨ ਸੀ, ਉਹਨਾਂ ਨੇ ਪਕੜੇ ਸੀ। ਉਹਨਾਂ ਦੇ ਕੋਲੋਂ ਸਾਨੂੰ ਸਾਢੇ ਪੰਜ ਸੌ ਗ੍ਰਾਮ ਹੈਰੋਇਨ, ਇੱਕ ਮੋਟਰਸਾਈਕਲ ਤੇ ਦੋ ਮੋਬਾਈਲ ਫੋਨ ਬਰਾਮਦ ਹੋਏ ਆ। ਇਹਦੇ ਸਬੰਧ ਚ ਅਸੀਂ ਥਾਣਾ ਕਲਾਨੌਰ 'ਚ ਮੁਕੱਦਮਾ ਦਰਜ ਕੀਤਾ ਤੇ ਉਹਦੀ ਤਫਤੀਸ਼ ਕਰ ਰਹੇ ਹਾਂ।
ਕਿੰਨੀ ਉਮਰ ਹੈ ਨੌਜਵਾਨਾਂ ਦੀ ਔਰ ਕਿੱਥੋਂ ਫੜੇ ਗਏ ਹੈ?
ਇਹ ਦੋਵਾਂ ਨੌਜਵਾਨਾਂ ਦੀ ਚੌਵੀ ਚੌਵੀ, ਪੱਚੀ ਪੱਚੀ ਸਾਲ ਦੀ ਉਮਰ ਆ। ਇਹ ਤਕਰੀਬਨ ਬ- ਉੱਥੋਂ ਬ- border ਤੋਂ ਨਜ਼ਦੀਕ ਇੱਕ ਕਿਲੋਮੀਟਰ ਪਿੱਛੋਂ ਫੜੇ।
border ਦੇ ਨਜ਼ਦੀਕ ਹੀ ਘੁੰਮਦੇ ਪਏ ਸੀ। ਤੇ ਕੀ ਇਹਨਾਂ ਦੇ ਬੈਕਵਰਡ ਲਿੰਕ ਹੈ ਔਰ ਕੀ ਅਹ, ਅੱਗੇ ਵੀ ਕੰਮ ਕਰਦੇ ਹੈ?
ਹਾਂਜੀ। ਨਹੀਂ, ਇਹਨਾਂ ਤੇ ਪਹਿਲਾਂ ਤੇ ਕੋਈ ਨਹੀਂ ਅਜੇ ਮੁਕੱਦਮਾ ਦਰਜ। ਗਾਂਹ ਆਪਾਂ ਜੀ ਤਫਤੀਸ਼ ਜਿਹੜੀ ਕਰ ਰਹੇ ਹਾਂ, ਜੋ ਅਗਲੀ ਤਫਤੀਸ਼ ਚਾਹੂਗੀ ਸਾਰੀ ਗੱਲ।
ਇਹ ਲੱਗਦਾ ਕਿ ਹੈਰੋਇਨ ਸੀਮਾ ਪਾਰ ਤੋਂ ਹੀ ਆਈ ਹੈ, ਥਰੂ ਡਰੋਨ ਆਈ ਹੋਏਗੀ?
ਹਾਂਜੀ ਹਾਂਜੀ ਇਹ ਕਲੀਅਰ ਆ।